ਭਾਈ ਚੁੱਪੇ ਰਹਿ ਜਾ ਭਾਈ ਮਾਫੀ ਬੁਲਾ ਲਉ ਮੈਨੂੰ ਇਕੱਲਾ ਇਕੱਲਾ ਬੰਦਾ ਦਿਖ ਰਿਹਾ ਮੈਂ ਉਹ ਕਿਸਾਨ ਦਾ ਪੁੱਤ ਜਿਹਨੇ ਸਾਰਾ ਕੰਮ ਕੀਤਾ ਹੋਇਆ ਮੈਂ ਉਹ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੇ ਉਹਨੂੰ ਪਤਾ ਨਹੀਂ ਹੈ ਮੈਨੂੰ ਸਾਰਾ ਕੁਝ ਪਤਾ ਹੈ ਮੈਨੂੰ ਇਕੱਲਾ ਇਕੱਲਾ ਬੰਦਾ ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ ਇਕੱਲੇ ਇਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ ਸਾਰੇ ਮੇਰੇ ਭਰਾਓ ਇਕੱਲੇ ਇਕੱਲੇ ਬੰਦੇ ਨੂੰ ਮੈਂ ਦੇਖ ਰਿਹਾ ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹੁੰਦਾ ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹੁੰਨਾ ਵੀ ਚਿੱਟੇ ਨਸ਼ੇ ਦੇ ਕਿ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇਗੀਆਂ ਜਿਹੜੇ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇਗੀਆਂ ਇਹ ਪੰਜਾਬ ਦਾ 13000 ਹਜ਼ਾਰ ਤੋਂ ਪਿੰਡ ਘਟਾ ਹੈ 13000 ਤੋਂ ਪਿੰਡ ਘਟਾ ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਵੱਜੀ ਹੁੰਦੀ ਹੈ ਇਹ ਕਿ ਮੈਂ ਦੱਸ ਰਣਾ ਨਾ ਮਾਫੀਆ ਬਰੇ 10 ਤੋਂ 15 ਨਾਲ ਫਿਰ ਕਸਬੇ ਆ ਕੇ ਫਿਰ ਵੱਡੇ ਸ਼ਹਿਰ ਆ ਕੇ ਦੁਕਾਨਦਾਰ ਵਪਾਰੀ ਵਰਗ ਮਜ਼ਦੂਰ ਕਿਸਾਨ ਇਹਨਾਂ ਨੇ ਕੋਈ ਨਹੀਂ ਬਖਸ਼ਿਆ ਹੱਥ ਬਣਾ ਲਓ ਯਾਰ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰਦਾ ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ ਕਿਸੇ ਨੇ ਆਪਣਾ ਘਰ ਵੇਚ ਕੇ ਕਿਸੇ ਨੇ ਆਪਣੀ ਦੁਕਾਨ ਵੇਚ ਕੇ ਕਿਸੇ ਨੇ ਕਿਤੋਂ ਪੈਸੇ ਇਕੱਠੇ ਰਿਸ਼ਤੇਦਾਰਾਂ ਤੋਂ ਕਰਕੇ ਦਿੱਤੇ ਨੇਗੇ ਅਨੇਕਾਂ ਜਿਹੜੇ ਕਿ ਮਾਪਿਆਂ ਦੀ ਮੌਤ ਇਸ ਕੰਮ ਦੇ ਵਿੱਚ ਹੋ ਰੂ ਪਈ ਆ ਅਨੇਕਾਂ ਮਾਪਿਆਂ ਦੀ ਮੌਤ ਕੰਮ ਦੇ ਇਸ ਵਿੱਚ ਮੌਤ ਕਿਉਂਕਿ ਅਨੇਕਾ ਕੁੜੀਆਂ ਦੇ ਘਰ ਅਨੇਕਾ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇਗੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਅਮਰੀਤ ਆਰ ਛੱਡਿਓ ਇਹਨਾਂ ਨੇ ਕੀ ਕੀਤਾ ਜਿੰਨੀਆਂ ਫੈਲਾਏ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਦੇ ਜਿੰਨੇ ਨੌਜਵਾਨਾਂ ਨੇ ਬਾਹਰ ਭੇਜਨੇ ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ ਧਿਆਨ ਨਾਲ ਸੁਣ ਲਿਓ ਕੈਨੇਡਾ ਦੇ ਵਿੱਚ ਕੀ ਹੋਇਆ ਇਹਨਾਂ ਨੇ ਜਾਲੀ ਫਰਜ਼ੀ ਫੈਲਾ ਲਾ ਕੇ ਫਰਜੀ ਬੋਲਾ ਬਣਾ ਬਣਾ ਕੇ ਉੱਥੇ ਸਰਕਾਰੀ ਕਾਲਜ ਆ ਜੀ ਉੱਥੇ ਆ ਕਾਲਜ ਆ ਜੀ ਸਰਬਜਾਲੀ ਕਾਲਜ ਬਣਾਏ ਹੋਏ ਸੀ ਇਹਨਾਂ ਦੇ ਉੱਥੇ ਸਾਰੇ ਦੇ ਸਾਰੇ ਆਪਣਾ ਧਰਚਾ ਚਾਰ ਕਰਕੇ ਜਦੋਂ ਇੱਥੇ ਨੌਜਵਾਨ ਪੜ੍ਹ ਲੈ ਗਏ ਉਸ ਦਾ ਕਾਲਜ ਹੀ ਨਹੀਂ ਸੀ ਹੈਗੇ ਉਹ ਤਾਂ ਕਾਲਜ ਹੀ ਨਹੀਂ ਹੈਗੇ ਉਹ ਨੌਜਵਾਨਾਂ ਨੇ ਕੈਨੇਡਾ ਦੇ ਧਰਨੇ ਲਾਏ ਜਿਹੜੇ ਦੇਸ਼ ਦੇ ਦਿੱਕ ਦੇ ਧਰਨੇ ਨਹੀਂ ਲੱਗੇ ਉੱਥੇ ਇਹਨਾਂ ਨੇ ਉਥਮ ਉਥ ਕਰਕੇ ਨੌਜਵਾਨਾਂ ਨੂੰ ਭੇਜਿਆ ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸੜਕਾਂ ਦੇ ਉੱਪਰ ਰੋਸਾ ਕਰਦੇ ਨੇ ਜਿਹੜੇ ਗੱਲਾਂ ਕਹਿੰਦੇ ਉੱਤੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਸੀਂ ਪੈਸੇ ਅਸੀਂ ਤੋਂ ਉੱਤੇ ਲੈ ਲਏ ਤੇ ਤੁਹਾਨੂੰ ਉੱਤੇ ਕੰਮ ਦਿਵਾਵਾਂਗੇ ਦੱਸੋ ਮੈਨੂੰ ਤੇ ਕਿਹੜੀ ਕੰਪਨੀਆਂ ਤੇ ਪੁੱਛੋ ਉੱਥੇ ਜਾ ਕੇ ਤੁਹਾਨੂੰ ਇੱਥੇ ਕਿੰਨੇ ਬੰਦੇ ਆਏ ਹੋਣਾ ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਿਵਾਇਆ ਇੰਗਲੈਂਡ ਦੇ ਵਿੱਚ ਵੀ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ ਤੁਸੀਂ ਉਹਦੇ ਵਿੱਚ ਇੱਥੇ ਫੜ ਕੇ ਵੀਜ਼ਾ ਲਾਓ ਇੱਥੇ ਜਾ ਕੇ ਵੀ ਜੋਬ ਕਰੋਗੇ ਸਾਰਿਆਂ ਨੇ ਡਾਲੀ ਡਾਕੂਮੈਂਟ ਲਾ ਲ ਕੇ ਉਹਨਾਂ ਨੇ ਭੇਜੇ ਕੋਈ ਮੈਂ ਕਹਿੰਦਾ ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਡਾਲੀ ਡਿਗਰੀਆਂ ਉਹਨਾਂ ਨੇ ਬਣਾਈਆਂ ਨੇ ਕਿਹੜੀ ਇਹਨਾਂ ਦੇ ਪੂਰੇ ਘਰ ਹੀ ਜੁੰਡ ਵਿੱਚ ਰੱਖਿਆ ਬਣਾਏ ਨੇਗੇ ਪ੍ਰਿੰਟਰ ਰੱਖ ਲਿਆ ਪ੍ਰਿੰਟਰ ਦੇ ਵਿੱਚੋਂ ਜੁਨੀਵਰਸਿਟੀ ਡਿਗਰੀ ਕਰਤੀ ਜੀ ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕਰਤੀ ਜੀ ਆਪ ਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ ਖੰਡਾਂ ਦੇ ਨਾਂ ਤੇ ਇਹਨਾਂ ਨੇ ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ 3 3 4 4 5 5 ਲੱਖ ਰੁਪਏ ਫੰਡ ਸ਼ੋਅ ਕਰਨ ਦੇ ਨਾਂ ਤੇ ਲਿਆ ਕਿਹੜਾ ਫੰਡ ਸ਼ੋਅ ਕਰ ਰਹੀ ਧਕਾਓ ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ ਆ ਪ੍ਰਸ਼ਾਸਨ ਖੜਾ ਇੱਥੇ ਅਤੇ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ ਉਹ ਘੱਟ ਮੜਾ ਦਾ 100 ਦੋਸੋਂ ਬੰਦੇ ਦਾ ਸੀ ਪੁਲਸਾਂ ਦੇ ਪੈਸੇ ਦਵਾਏ ਨੇ ਕਿ ਜਵਾਕਾਂ ਦੇ 100 ਦੋਸੋਂ ਦੇ ਜਿਹੜੇ ਐਕਪੁਨਰ ਹਿੱਡ ਕੇ ਕਾਰ ਹੋਇਆ ਐਸਆ ਇੱਕ ਮੇਰੇ ਕੋਲੇ ਇਨਸਪੈਕਟਰ ਆਇਆ ਜਲੰਧਰ ਦਾ ਰਕਾਰ ਹੋਇਆ ਹੋਇਆ ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਗ੍ਰੇਟਰੀਅਰਟ ਤੋਂ ਬਾਅਦ ਮਿਲਦੀ ਹੈ ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਦੇਖਲਾ ਚਾਰ ਪੈਸੇ ਕਹਿੰਦੇ ਗੱਲ ਇਹਨਾਂ ਨੇ ਥੱਗੀਆਂ ਮਾਰ ਲਈਆਂ ਜੀ ਤਾਲੀਆਂ ਨਾਲ ਮਾਰਦਾ ਕਾੜੀਆਂ ਨਾਲ ਮਾਰੋ ਕੋਈ ਗੱਲ ਨਹੀਂ ਮੈਂ ਸਾਰਾ ਕੋਈ ਗੱਲ ਨਹੀਂ ਸਾਰਾ ਹਿਸਾਬ ਚੱਲਦਾ ਨਹੀਂ ਕੋਈ ਗੱਲ ਨਹੀਂ ਜੇ ਕੋਈ ਗੱਲ ਚੰਗੀ ਆ ਤੁਸੀਂ ਉਹ ਤੇ ਕਰ ਨਹੀਂ ਸਕਦੇ ਕੋਈ ਗੱਲ ਨਹੀਂ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੋ ਇਹਨਾਂ ਨੇ ਕੀਤਾ ਇਹਨਾਂ ਲੋਕਾਂ ਨੇ ਧੱਕਾ ਕੀਤਾ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਚਿੱਟੇ ਦੇ ਨਾਲੋਂ ਵੱਡਾ ਮਾਫੀ ਆ ਤੁਸੀਂ ਇਹਨਾਂ ਦੇ ਕੰਮੋਂ ਘਾਟਾ ਹੋਗੇ ਇਹਦੇ ਵਿੱਚ ਇਹਨਾਂ ਦੇ ਕਦੋਂ ਸਖਤ ਕਾਰਵਾਈਆਂ ਕਰੋਗੇ ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਮੁੱਛਣਾ ਚਾਹਣਾ ਤੁਸੀਂ ਮੇਰੇ ਉੱਪਰ ਨੌ ਕਰਜੇ ਪਾਏ ਮੇਰੀਆਂ ਭੈਣਾਂ ਉੱਪਰ 307 ਦੀ ਧਾਰਾ ਲਾਈ ਤੁਸੀਂ ਐਡੀ ਛੋਟਾ ਜੋਰ ਲਾਇਆ ਮੈਂ ਆਹ ਖੜਾ ਲੋਕਾਂ ਦੇ ਵਿੱਚ ਮੇਰੀ ਬਾਅਦ ਚੁੱਪ ਕਰਾ ਲਈ ਹਰ ਬੁੱਧਵਾਰ ਨੂੰ ਮੈਂ ਬਹਿਣਾ ਹਰ ਬੁੱਧਵਾਰ ਨੂੰ ਮੈਂ ਲੋਕਾਂ ਦੀ ਬਹਿ ਕੇ ਗੱਲ ਸੁਣਦਾ ਅਸਲੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮਾਫੀਆ ਉੱਤੇ ਇਕੱਠਾ ਹੋ ਕੇ ਅਸਸਪੀ ਕੋਲੇ ਗਿਆ ਸੀ ਉਹ ਮਾਫੀਆ ਇੱਛਾ ਕੇ ਜਵਾਬ ਦੇ ਰਿਹਾ ਸੀ ਕਿ ਅਸਸਪੀ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਭਾਨਾ ਪੈਸੇ ਲੈਂਦਾ ਜੀ ਪਾਣਾ ਡਰਾਉਂਦਾ ਧਮਕਾਉਂਦਾ ਇੱਥੇ ਲੋਕਾਂ ਦੇ ਵਿੱਚ ਆ ਕੇ ਸਾਬਤ ਕਰੇ ਮੈਂ ਉਹੀ ਜਿਹੜਾ ਕਿ ਆ ਰੋਡ ਮਾਰਤੇ ਵਾਂ ਮੂੰਹ ਕਲਾ ਕਰਕੇ ਉਹਦਾ ਜੋ ਤਰ੍ਹਾਂ ਵੀ ਕਰਦਾ ਮੇਰਾ ਮੂੰਹ ਨਾ ਕਰਦੋ ਮੇਰੇ ਕਿਸੇ ਮੈਂ ਜਾਂ ਕਿਸੇ ਮੇਰੇ ਬੰਦੇ ਨੇ ਕਿਸੇ ਨੇ ਪੈਸੇ ਲੱਗਤੇ ਹੁਣ ਜੇ ਮੇਰੀ ਟੀਮ ਦੇ ਵਿੱਚੋਂ ਕੋਈ ਬੰਦਾ ਗਲਤੀ ਕਰੂਗਾ ਸਭ ਤੋਂ ਪਹਿਲਾਂ ਮੈਂ ਐਕਸ਼ਨ ਉਹਦੇ ਖਿਲਾਫ ਲਵਾਂ ਸਭ ਤੋਂ ਪਹਿਲਾਂ ਮੈਂ ਜਰੂਰ ਉਹਦਾ ਕੱਢੂ ਯਾ ਕਿਹਾ ਅੱਜ ਇਹ ਕੌਣਾ ਜੀ ਇਹ ਏਜੰਟ ਹੈ ਏਜੰਟ ਦਾ ਆਪਾਂ ਗੱਲ ਕਰਦੇ ਨਹੀਂ ਲਿਆਓ ਬੜੀਆਂ ਫੋਟੋਆਂ ਕਢਾ ਕੇ ਲਿਆਓ ਇਸ ਕਰਕੇ ਵੀਰੋ ਭਰਾਵੋ ਅਸੀਂ ਕਹਿੰਨੇ ਆ ਵੀ ਸਾਡੇ ਖਿਲਾਫ ਕੋਈ ਸਬੂਤ ਲੈ ਕੇ ਆਓ ਅਸੀਂ ਸਾਬਤ ਕਰਦਾ ਮੈਂ ਮੈਂ ਸਾਬਤ ਕਰਦਾ ਕਿ ਅਸੀਂ ਲੋਕਾਂ ਦਾ ਕਿਵੇਂ ਕਰੋੜਾਂ ਰੁਪਏ ਦਵਾਇਆ ਸਾਡੇ ਨਾਲ ਸਿਰ ਧੜ ਦੀ ਬਾਜ਼ੀ ਲਾ ਕੇ ਇਹ ਕੋਈ ਛੋਟਾ ਮੋਟਾ ਮਾਫੀਆ ਨਹੀਂ ਹੈਗਾ ਭਾਈ ਇੱਕ ਨਹੀਂ ਇੱਕ ਨਾ ਨਾ ਕੋਈ ਬਿਲਡਰ ਇਤੋਂ ਮਹਾਲੀ ਦਾ ਬਿਲਡਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਮੈਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦਾ ਮੈਂ ਖਲਾਸਾ ਕਰੂੰ ਉਹ ਬਿਲਡਰ ਪਤਾ ਕੀ ਕਹਿੰਦਾ ਇਹਨਾਂ ਨੂੰ ਲੱਖ ਲੱਖ 2-2 ਲੱਖ ਰੁਪਏ ਮੈਨੂੰ ਦਿਓ ਜੇਲ੍ਹ ਦੇ ਵਿੱਚ ਮੇਰੇ ਗੈਂਗਸਟਰ ਬੈਠੇ ਨੇ ਭਾਨੇ ਨੂੰ ਫੋਨ ਕਰਾਉਂ ਉਸ ਬਿਲਡਰ ਨੂੰ ਮੈਂ ਕਹਿਣਾ ਚਾਹਣਾ ਜੁੱਡਾ ਮਰਜੀ ਤੂੰ ਗੈਂਗਸਟਰ ਬਣ ਲਈ ਪਹਿਲਾਂ ਹੀ بڑے ਫੋਨ ਕਰਾਏ ਨੇ ਮੈਂ ਨੌਜਵਾਨਾਂ ਨੂੰ ਗੈਂਗਸਟਰ ਨਹੀਂ ਕਹਿੰਦਾ ਹੁੰਦਾ ਕਿਉਂਕਿ ਗੈਂਗਸਟਰ ਬਣਾਉਣ ਵਾਲੇ ਇਹ ਨਹੀਂਗੇ ਜਦੋਂ ਮਨਨਾਂ ਨੌਜਵਾਨਾਂ ਦੇ ਨੂੰ ਫੋਨ ਆਉਂਦੇ ਜੀਲਾ ਦੇ ਵਿੱਚ ਬੈਠਾ ਨੂੰ ਜਿਨ੍ਹਾਂ ਨੂੰ ਗੈਂਗਸਟਰ ਕਹਿੰਦੇ ਮੈਂ ਗੈਂਗਸਟਰ ਨਹੀਂ ਕਹਿੰਦਾ ਜਦੋਂ ਮਨਨਾਂ ਨੂੰ ਪੂਰਨ ਤੌਰ ਤੇ ਗੱਲ ਸਮਝਾਉਣਾ ਨਾ ਕਿਹੜੇ ਗੰਡਾ ਚੜ ਕੇ ਇੰਨਾ ਤੂੰ ਪੈਸੇ ਲੈਦੇ ਨੇ ਇਸ ਕਰਕੇ ਉਹ ਕਹਿੰਦਾ ਕਿ ਮੈਨੂੰ 2 ਲੱਖ ਰੁਪਏ ਵਿਓ ਭਾਣਾ ਤੁਹਾਨੂੰ ਫੋਨ ਨਹੀਂ ਆਉ ਭਾਣਾ ਤੁਹਾਡੇ ਉੱਥੇ ਨਹੀਂ ਆਉ ਤੁਸੀਂ ਜਿੱਡਾ ਮਾਦੀ ਏਡੀ ਛੋਟੀ ਦਾ ਝੋਲ ਲਾ ਲਿਓ ਤੁਸੀਂ ਉਹ ਖਾਲਡ ਦਿਮਾਗ ਦੇ ਬੰਦੇ ਨਾਲ ਪੰਗਾ ਲੈਂਦਾ ਜਿਹੜਾ ਮਰ ਸਕਦਾ ਜਿਹੜਾ ਆਪਣੇ ਲੋਕਾਂ ਲਈ ਕੁਝ ਵੀ ਕਰ ਸਕਦਾ ਤੁਸੀਂ ਮੇਰੇ ਉੱਪਰ ਜੋ ਪਹਿਲਾਂ ਜ਼ੋਰ ਲਾਇਆ ਸਰਕਾਰ ਨੇ ਮੈਸ ਮੈ ਸਰਕਾਰ ਨੂੰ ਕੀ ਚਾਹਣਾ ਮੈ ਸਰਕਾਰ ਨੂੰ ਹੀ ਕਹਿਣਾ ਚਾਹਣਾ ਵੀ ਡਰਾਮੇ ਨਾਲ ਉਹਨਾਂ ਦੇ ਖਿਆਲਦ ਨੂੰ ਤਰੋਲ ਲੈ ਕੇ ਕਾਨੂੰਨ ਤੁਸੀਂ ਕਿਉਂ ਨਹੀਂ ਬਣਾ ਰਹੇ ਸੁਣੋ ਮੇਰੀ ਧਿਆਨ ਨਾਲ ਗੱਲ ਸੁਪਰੀਮ ਕਟਾਰ ਸਿੰਘ ਸੰਧਵਾ ਉਹਦਾ ਜੰਟਾ ਨੂੰ ਜਾ ਕੇ ਸਨਮਾਨ ਕਰਦਾ ਫੋਟੋਆਂ ਸੀ ਉਹਦੀ ਸਾਡੇ ਕੋਲ ਫੋਟੋਆਂ ਸੀ ਪੇਸ਼ ਕਰਵਾਗੇ ਮੀਨ ਤੇ ਹੈ ਉਹ ਜਾਨ ਸਾਰੀਆਂ ਰੱਬ ਰੂਬੀ ਸੰਗਤਾਂ ਖੜੀਆਂ ਨੇਗੀਆਂ ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ ਜਿੰਨਾ ਇਹ ਮਹਾਲੀ ਦਾ ਮਾਫੀਆ ਵੇਟ ਅੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਹੈ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ ਅਸੀਂ ਉਸ ਦਿਨ ਘੱਟੋ ਘੱਟ 15 20 ਬੰਦਿਆਂ ਦੇ ਪੈਸੇ ਦਿਵਾਏ ਸਾਡੀ ਟੀਮ ਨੇ ਸਾਡੇ ਸਾਰੇ ਭਰਾਵਾਂ ਨੇ ਦਿਵਾਏ ਪਰ ਉੱਥੇ ਕੀ ਕੀਤਾ ਗਿਆ ਉੱਥੇ ਚੀਜ਼ ਕੀਤੀ ਗਈ ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਉਹਨਾਂ ਨੇ ਪੱਗ ਲਾ ਕੇ ਉਤੋਂ ਕੇ ذلیل ਕੀਤਾ ਗਿਆ ਜਿਹੜਾ ਕੀ ਅਸੀਂ ਜਿਹੜੇ ਜਿਹੜੇ ਬੰਦੇ ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀ ਰਾਕੜਾਈ ਹੋਈ ਸਾਡੇ ਕੋਲੇ ਵੀਡੀਓ ਆ ਮਾਫੀ ਮੰਗੀ ਤੇ ਸਾਰੇ ਪੈਸੇ ਤੇ ਵਾਪਸ ਕਰਵਾਏ ਤੇ ਜਿਹੜੀ ਸਾਡੀ ਪੱਗ ਲਈ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ ਤੇ ਇਸ ਤੋਂ ਬਾਅਦ ਚ ਇਹ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਿਹੜੋ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਣੋ ਅਸੀਂ ਆਉਂਦੇ ਨਹੀਂਗੇ ਅਸੀਂ ਕੀ ਕਰਨਾ ਵਾਂਗੇ ਜਿਹੜੇ ਸਾਡੇ ਘਰੇ ਪਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ ਵੱਡੇ ਵੱਡੇ ਸੁਪਨੇ ਦਿਖਾ ਕੇ ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ ਤੁਸੀਂ ਉਹਨਾਂ ਦਾ ਸਾਰਾ ਮੈਂ ਪੈਸਾ ਦਿਵਾ ਦਿਓ ਜੇਕਰ ਤੁਸੀਂ ਉਹਨਾਂ ਦਾ ਪੈਸਾ ਨਹੀਂ ਦਿਵਾਉਂਗੇ ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ ਇਹਨਾਂ ਦੇ ਉੱਪਰ ਨੱਥ ਨਹੀਂ ਪਾਉਂਗੇ ਜਿਹੜੀ ਕਿ ਸਾਡੇ ਅੱਜ ਮੁੱਖ ਮੰਗਾਂ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਮੂੜੇ ਵੀ ਧਰਨੇ ਲਾਵਾਂਗੇ ਇਹਨਾਂ ਦੇ ਦਫ਼ਤਰਾਂ ਮੂੜੇ ਵੀ ਧਰਨੇ ਲਾਵਾਂਗੇ ਇਹਨਾਂ ਦਾ ਜੋ ਅਸੀਂ ਜਰੂਰ ਕਰ ਸਕਦੇ ਹਾਂ ਜਿੱਥੇ ਤੱਕ ਰਹੀ ਗੁਰੇ ਦਾ ਮਾਰਤਿਕ ਕਰ ਜਾ ਸਕਦੇ ਹਾਂ ਅਸੀਂ ਜਾ ਮੰਗਾਂਗੇ ਇਹ ਇਹ ਅਧਿਪ੍ਰਸ਼ਾਸਨ ਨੂੰ ਸਾਡੀ ਮੰਗ ਹੈ ਦੇਖੋ ਵੀਰ ਜੀ ਗੱਲ ਇਹ ਆ ਸੁਣ ਲੋ ਧਿਆਨ ਨਾਲ ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਮੇਰੇ ਨਾਲ ਮਹਿੰਗਾ ਖੰਡਾ ਰਾਜਸਥਾਨ ਤੋਂ ਸਾਰੇ ਸੂਬਿਆਂ ਤੋਂ ਤੁਸੀਂ ਲੱਖ ਲੱਖ ਅਲਗ ਅਲਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ ਪਲੀਜ਼ ਫਿਰ ਮੇਰੀ ਗੱਲ ਕਰ ਲੈਂਦੇ ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ ਪਰ ਜਿਹੜਾ ਪੰਜਾਬ ਦੇ ਵਿੱਚ ਇਹ ਐਡਾ ਵੱਡਾ ਮਾਫੀਆ ਜਿਹੜਾ ਫੈਲਿਆ ਹੋਇਆ ਸਰਕਾਰ ਕਹਿੰਦੇ ਜੁੱਧ ਨਸ਼ਿਆਂ ਵਿਰੁੱਧ ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਆ ਅਸੀਂ ਮਾਨਵਤਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ ਪਰ ਜਿਹੜਾ ਇਹ ਮਾਫੀਆ ਬੀਰੋ ਭੜਾਉ ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਸਾਰੇ ਇਸ ਗੱਲ ਨੂੰ ਧਿਆਨ ਨਾਲ ਘਰ ਨਾਲ ਸੁਣ ਲਿਓ ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼ ਬਾਈ ਪੀਸ ਕਰਦੇ ਮੈਂ ਮੇਰਾ ਸਿਹਤ ਨਹੀਂ ਪੂਰੀ ਠੀਕ ਹੈ ਠੀਕ ਹੈਗੀ ਯਾਰ ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ ਹਾਂ ਇਸ ਕਰਕੇ ਪਲੀਜ਼ ਤੇ ਜਿਹੜਾ ਹੁਣੇ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ ਸਰਕਾਰ ਪੰਜਾਬ ਸਰਕਾਰ ਡਰਾਮੇ ਕਰਦੀ ਅਸੀਂ ਘਾਟ ਟਾਤੇ ਜੀ ਅਸੀਂ ਉਹ ਟਾਤੇ ਜੀ ਗਰੀਬਾਂ ਹਟਾ ਕੇ ਮੈਂ ਕਹਿੰਦਾ ਜਿਹੜੀਆਂ ਟੰਡੀਗੜ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ ਇੱਥੇ ਵੱਡੇ ਵੱਡੇ ਦਫ਼ਤਰ ਬਣਾਏ ਖੜੇ ਨੇ ਇਹਨਾਂ ਨੂੰ ਕਦੋਂ ਹਟਾਉਂਗੇ ਇਹਨਾਂ ਦੇ ਖਿਲਾਫ ਜਿਹੜੀਆਂ ਗਾਰਦਾਸ ਐਫਆਰ ਆਈਆਂ ਨੇ ਜੀ 15 15 ਦੇ ਖਿਲਾਫ ਪਰਚੇ ਨੇਗੇ ਸੋ ਨੂੰ ਮੈਂ ਇੱਕ ਹੋਰ ਗੱਲ ਦੱਸਦਾ ਜਿੰਨੇ ਲੋਕ ਤੁਸੀਂ ਪੀੜ ਤੋਂ 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ ਐਫਆਰੀਆਂ ਹੋਈਆਂ ਨੇ 80% ਜਿਹੜੇ ਏਜੰਟਾਂ ਦੇ ਖਿਲਾਫ ਪਾਚੇ ਨਹੀਂ ਹੋਏ ਕਿ ਜਦ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ ਪਾਚੇ ਨਹੀਂ ਪੰਜਾਬ ਸਰਕਾਰ ਪੰਜਾਬ ਪੁਲਿਸ ਕਰਦੀ ਇਸ ਕਰਕੇ ਅਸੀਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ ਹੈ ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ ਇਹ 2 ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ ਪਰ ਦੇਖ ਲਓ ਜੀ ਆਹ ਕਿਹੜੀ ਏਜੰਟਾ ਜੀ ਆਹ ਆ ਰੀਤ ਕੌੜਾ ਹੋ ਗਈ ਆ ਹੋਰ ਹੋ ਗਈਆਂ ਇਹਨਾਂ ਨੇ ਘੱਟੋ ਘਾਟ 3-3 400 ਔਰ 400 ਕਰੋੜ ਦੀ ਠੱਗੀ ਹੈ ਜੀ ਆਪਣਾ ਰਤਨਾਖਸ਼ ਲੋਪ ਦੀ ਗੱਲ ਕਰੀਏ ਘੱਟੋ ਘਾਟ 2-3000 ਕਰੋੜ ਦੀ ਠੱਗੀ ਹੈ ਜੀ ਰਤਨਾਖਸ਼ ਲੋਪ ਵਾਲੇ ਕਿਹੜੇ ਨੇ ਹੱਥ ਖੜਾ ਕਰਿਓ 100 ਕਰੋੜ ਦੀ ਮਨਪ੍ਰੀਤ ਸਿੰਘ ਹਨ ਕੀ ਕਰਨੀ ਹੈ ਗਰੀ ਪਰੋਂ ਲੁਕਿਆ ਹੋ ਨੇ ਇੱਕ ਮਿੰਟ ਹਾਂਜੀ ਉਹ ਮਨਪ੍ਰੀਤ ਮਨਪ੍ਰੀਤ ਪਾਲ ਸਿੰਘ ਇੱਕ ਮਿੰਟ ਮਾਤਾ ਤੁਸੀਂ ਮੈਂ ਕੱਲ ਮੈਂ ਬਣਾ ਦੂੰਗਾ ਸਾਰਾ ਧਿਆਨ ਉੱਤਰ ਨੂੰ ਬਾਦ ਹੁੰਦਾ ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਲਾਂਗੇ ਤੁਸੀਂ ਮੇਰੇ ਕੋਲੇ ਆ ਜੂ ਦੀ ਫੋਟੋ ਵਿੱਦ ਫੋਟੋ ਤੇ ਵਿੱਦ ਉਹਦੀ ਵੱਡਾ ਬੈਂਦਰ ਕਢਾ ਕੇ ਜਿਹੜਾ ਕਿ ਕ੍ਰਿਤਨੀ ਜਥੇ ਦਾ ਆਪਾਂ ਨਾਮ ਲੈਣਾ ਉਹ ਮੈਨੂੰ ਪਤਾ ਹੈ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ ਆ ਜਿਹੜਾ ਦੂਜੇ ਨੰਬਰ ਤਾਂ ਮਨਪ੍ਰੀਤ ਸਿੰਘ ਖਰਾਨਾ ਇਹਦੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਜ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ ਇਹਨੇ ਬੰਦੇ ਨੇ ਤਬਾਹ ਕਰ ਦਿੱਤੇ ਘਰਾਂ ਦੇ ਘਰ ਆ ਜਿਹੜਾ ਕਿ ਹੈ ਤੁਸੀਂ ਇੱਧਰ ਨਾ ਤੁਸੀਂ ਐ ਕਰੋ ਭਾਈ ਜੀ ਦੋ ਜਣੇ ਬੈਨਰ ਲੈ ਕੇ ਇੱਧਰ ਆ ਜਾ ਕਰੋ ਆਪਾਂ মিডিਆ ਵੀ ਦੇਖਦਾ ਸਾਰਾ ਧਿਆਨ ਇੱਧਰ ਨੂੰ ਰਹੂਗਾ ਦੋ ਜਣੇ ਪਹਿਲੇ ਸਾਰੇ ਗੱਲ ਪਹਿਲੇ ਦੋ ਜਣੇ ਭਾਈ ਦੋ ਜਣੇ ਇੱਥੇ ਬੁਲਾਉਣਾ ਮੈਂ ਇੱਥੇ ਬੁਲਾਉਣਾ ਇਸ ਕਰਕੇ মিডিਆ ਆਪਣਾ ਬਹੁਤ ਸਾਥ ਦੇ ਰਿਹਾ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਓ ਜਿਹੜੇ ਜਿੰਨੇ ਵੀ মিডিਆ ਵਾਲੇ ਪਹੁੰਚੇ ਨੇਗੇ ਨਾ ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ ਜੋ ਮਸਲਾ ਆਪਣਾ ਹੱਲ ਕਰਨਾ মিডিਆ ਨੇ ਕਰਨਾ ਹੈ ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜੇ ਆਂ ਅਸੀਂ ਰਸਤਾ ਖਿਲਾਉਣੇ ਆਂ ਫਰੀਦ ਆਪਣੇ ਕੋਲੇ ਪਰਮੰਤ ਭਾਈ ਬਹੁਤ ਘੱਟ ਨੇਗੇ ਬਲਾਰੇ ਹੋਰ ਵੀ ਬਹੁਤ ਆ ਰਹੇ ਨੇ ਮਾੜੇ ਪਿੱਛੋਂ ਹੋ ਜਾ ਥੋੜੇ ਪਿੱਛੋਂ ਦੇ ਭਾਈ ਭਾਈ ਥੋੜੇ ਪਿੱਛੋਂ ਇਹ ਜੱਡੀ ਹੈ ਜੀ ਹਾਂਜੀ ਆਪਾਂ ਕੋਈ ਨਾ ਕੋਈ ਨਾ ਥੱਲੇ ਰੱਖੋ ਬੜਾ ਥੱਲੇ ਥੋੜਾ ਥੱਲੇ ਰੱਖੋ